ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਨਵੇਂ ਸਾਲ ਦਾ ਆਗਾਜ਼ ਹੈ। ਆਗਾਜ਼ ਤੇ ਸਾਰੇ ਪੱਖਾਂ ਦੇ ਆਗਾਜ਼ ਨੂੰ ਵੇਖੀਏ ਤਾਂ ਪੰਜਾਬੀ ਸਿਨੇਮੇ ਦੀ ਪਹਿਲੀ ਫਿਲਮ ਜਿਹੜੀ ਸਿਨੇਮੇ ਘਰਾਂ 'ਚ ਆਉਣ ਲੱਗੀ ਹੈ, ਮਨਸੂਬਾ, ਪਿਓ ਪੁੱਤ ਦੀ ਬਾਤ ਹੈ ਜਿਹੜੀ। ਰਾਣਾ ਰਣਵੀਰ ਨੂੰ ਜੇਕਰ ਦੇਖੀਏ ਤਾਂ ਥੀਏਟਰ ਨਾਲ ਕਾਫੀ ਜੁੜੇ ਹੋਏ, ਲਿਖਤ ਨਾਲ ਕਾਫੀ ਜੁੜੇ। ਜਦੋਂ ਵੀ ਉਹ ਬੋਲਦੇ ਆ ਤਾਂ ਉਹਨਾਂ ਦੀ ਜ਼ੁਬਾਨੀ ਹੈ ਜਿਹੜੀ ਉਹ ਸਾਹਿਤਕ ਰੰਗ 'ਚ ਰੰਗੀ, ਪੰਜਾਬ ਦੇ ਰੰਗ 'ਚ ਰੰਗੀ ਦਿਖਾਈ ਦਿੰਦੀ ਹੈ। ਪਿਛਲੀ ਵਾਰ ਉਹ ਅਸੀਸ ਦੇ ਰੂਪ 'ਚ ਇੱਕ ਮਾਂ ਦੀ ਕਹਾਣੀ ਲੈ ਕੇ ਆਏ, ਹੁਣ ਉਹ ਪਿਓ ਪੁੱਤ ਦੀ ਕਹਾਣੀ ਨੂੰ ਲੈ ਕੇ ਆਏ। ਸਾਡੇ ਨਾਲ ਇਸ ਫਿਲਮ ਦੇ ਵਿੱਚ ਅਹਿਮ ਰੋਲ ਅਦਾ ਕਰਨ ਵਾਲੇ ਮਲਕੀਤ ਰੌਣੀ ਜੀ ਮੌਜੂਦ ਹੈ। ਕਈ ਗੱਲਾਂ ਤੇ ਚਰਚਾ ਕਰਾਂਗੇ ਇਸ ਫਿਲਮ ਨੂੰ ਲੈ ਕੇ ਵੀ ਤੇ ਹੋਰ ਵੀ ਕੁਝ ਜਿਹੜੀਆਂ ਹੈਗੇ ਮੁੱਦੇ ਆ, ਉਹਨਾਂ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਕਰਦੇ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ?
ਬਹੁਤ ਬਹੁਤ ਮਿਹਰਬਾਨੀ, ਬਹੁਤ ਠੀਕ ਹੈ, ਤੁਸੀਂ ਸੁਣਾਓ?
ਨਵੇਂ ਸਾਲ ਦੀ ਆਗਾਜ਼ ਤੇ ਪਹਿਲਾਂ ਤਾਂ ਨਵੇਂ ਸਾਲ ਦੀ ਮੁਬਾਰਕ।
ਮਿਹਰਬਾਨੀ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕ।
Thank you. ਤੇ ਨਵੀਂ ਫਿਲਮ ਹੈ ਮਨਸੂਬਾ, ਆਗਾਜ਼ ਵੀ ਹੈ ਤੇ ਫਿਲਮ ਵੀ ਪਹਿਲੀ ਸਿਨੇਮੇ 'ਚ ਆ ਰਹੀ ਹੈ। ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੀ ਕਹਾਣੀ ਹੈ?
2024 ਸਾਲ ਸਾਡੇ ਲਈ ਚੜ੍ਹਿਆ ਹੈ। ਸਾਡੇ ਸਿਨੇਮੇ ਲਈ ਬਹੁਤ ਸ਼ੁਭ ਸਾਲ ਹੋਵੇ ਇਹ, ਅਸੀਂ ਉਸ ਉਮੀਦਾਂ ਕਰਦੇ ਹਾਂ। ਸੋ ਇਸ ਉਮੀਦ ਦੇ ਨਾਲ ਸਾਡੀ ਪਹਿਲੀ ਫਿਲਮ ਰਿਲੀਜ਼ ਹੋ ਰਹੀ ਹੈ 5 ਜਨਵਰੀ ਨੂੰ, ਮਨਸੂਬਾ। ਮਨਸੂਬਾ ਫਿਲਮ ਰਾਣਾ ਰਣਬੀਰ ਦੀ ਲਿਖੀ ਤੇ ਨਿਰਦੇਸ਼ਿਤ ਕੀਤੀ ਫਿਲਮ ਹੈ। ਆਪਾਂ ਪਹਿਲਾਂ ਵੀ ਜਾਣਦੇ ਹਾਂ ਕਿ ਇਸ ਸਿਨੇਮੇ ਦੇ ਵਿੱਚ ਰਾਣਾ ਰਣਬੀਰ ਨੇ ਆਪਣਾ ਜਿਹੜਾ ਯੋਗਦਾਨ ਪਾਇਆ ਹੈ, ਉਹਦੇ ਵਿੱਚ ਅਸੀਸ ਵਰਗੀਆਂ ਫਿਲਮਾਂ, ਪੋਸਤੀ ਵਰਗੀਆਂ ਫਿਲਮਾਂ, ਅਰਦਾਸ ਵਰਗੀਆਂ ਫਿਲਮਾਂ ਲਿਖੀਆਂ ਨੇ। ਸੋ ਉਹ ਸਾਹਿਤਕ ਰੰਗ 'ਚ ਰੰਗਿਆ ਬੰਦਾ ਹੈ। ਉਹ ਪੰਜਾਬੀ ਦਾ ਉਹ ਸਿਨੇਮਾ ਲੈ ਕੇ ਆਉਂਦਾ ਹੈ ਜਿਹੜਾ ਸਾਡੇ ਸਮਾਜ ਦਾ ਵਰਤਾਰਾ ਹੈ, ਜਿਹੜਾ ਸਮਾਜ 'ਚ ਵਾਪਰ ਰਿਹਾ ਹੈ। ਉਹਦੇ ਸਿਨੇਮੇ ਵਿੱਚ ਕੋਈ ਐਸੀ ਚੀਜ਼ ਨਹੀਂ ਹੁੰਦੀ ਕਿ ਕਿਸੇ ਬੰਦੇ ਨੇ, ਸਾਡੇ ਹੀਰੋ ਨੇ 100 ਬੰਦਾ ਕੁੱਟਤਾ, ਜਿਵੇਂ ਅੱਜ ਕੱਲ੍ਹ ਸਿਨੇਮੇ ਦਾ ਰੁਝਾਨ ਚੱਲਦਾ ਵੀ 250 ਬੰਦਾ ਮਾਰਤਾ, 5000 ਬੰਦਾ ਮਾਰਤਾ, ਪੁਲਿਸ ਆਈ ਨਹੀਂ ਮੁੜ ਕੇ, ਜਾਂ ਕਿਸੇ ਬੰਦੇ ਨੇ ਚਾਰ ਮੰਜ਼ਲਾਂ ਤੋਂ ਛਾਲ ਮਾਰਤੀ, ਉਹਦੀ ਕੋਈ ਲੱਤ ਬਾਂਹ ਟੁੱਟੀ ਨਹੀਂ ਹੈ। ਉਹ ਜਿਹੜਾ ਖਿਆਲੀ ਸਿਨੇਮਾ, ਉਹ ਸਿਨੇਮੇ ਨੂੰ ਹਟ ਕੇ ਉਹ ਸਿਨੇਮਾ ਲੈ ਕੇ ਆਇਆ ਜੋ ਸਾਡੀ ਦੁਨੀਆ 'ਚ ਵਾਪਰ ਰਿਹਾ ਹੈ, ਜਿਹੋ ਜਿਹਾ ਸਾਡੇ ਸਮਾਜ 'ਚ ਚੀਜ਼ਾਂ ਹੁੰਦੀਆਂ ਨੇ, ਲੋਕਾਂ ਨੂੰ ਲੱਗਦਾ ਹੈ ਕਿ ਸਾਡੀ ਕਹਾਣੀ ਹੈ, ਲੋਕਾਂ ਨੂੰ ਲੱਗਦਾ ਹੈ ਕਿ ਸਾਡੇ ਦੋਸਤਾਂ ਮਿੱਤਰਾਂ, ਸਾਡੇ ਰਿਸ਼ਤੇਦਾਰਾਂ ਦੀ ਕਹਾਣੀ ਹੈ। ਸੋ ਉਹੋ ਜਿਹੀਆਂ ਕਹਾਣੀਆਂ ਲੈ ਕੇ ਆਏ। ਇਹ ਕਹਾਣੀ ਸਪੈਸ਼ਲੀ ਟੈਗਲਾਈਨ ਤੋਂ ਕਲੀਅਰ ਹੋ ਜਾਂਦਾ ਹੈ ਕਿ ਬਾਪ ਪੁੱਤ ਦੀ ਜਿਹੜੀ ਬਾਤ ਪਾਉਣ ਜਾ ਰਿਹਾ ਹੈ। ਜਦੋਂ ਅਸੀਸ ਫਿਲਮ ਆਈ, ਅਸੀਸ ਫਿਲਮ ਇੱਕ ਸਾਡੀ ਮਾਂ ਨੂੰ ਰਿਪਰੈਜ਼ੈਂਟ ਕਰਦੀ ਸੀ, ਜਿਹੜੀ ਦੇ ਰਾਹੀਂ ਅਸੀਂ ਦੁਨੀਆ ਦੇਖਦੇ ਹਾਂ ਮਾਂ ਦੇ ਰਾਹੀਂ, ਕਿ ਅਸੀਂ ਅੱਜ ਮਾਂ ਨੂੰ ਕਿੰਨਾ ਕੁ ਦਰਜਾ ਦਿੰਦੇ ਹਾਂ, ਮਾਂ ਨੂੰ ਕਿੰਨਾ ਸਤਿਕਾਰ ਦਿੰਦੇ ਹਾਂ, ਉਹਦੇ ਬਾਰੇ ਫਿਲਮ ਸੀ। ਸੋ ਉਸ ਫਿਲਮ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਰਾਣਾ ਰਣਬੀਰ ਨੂੰ ਕਾਲਸ ਆਈਆਂ ਜਾਂ ਲੋਕਾਂ ਨੇ ਗੱਲ ਕਹੀ ਕਿ ਯਾਰ ਜਿਹੜੇ ਮਾਪੇ ਹੁੰਦੇ ਨੇ, ਉਹ ਤਾਂ ਪਰਫੈਕਟ ਸ਼ਬਦ ਬਣਦਾ ਜਦੋਂ ਮਾਂ ਤੇ ਪਿਓ ਰਲਦੇ ਨੇ।
ਹਾਂਜੀ।
ਸੋ ਫਾਦਰ ਵੀ ਇੱਕ ਐਸੀ ਚੀਜ਼ ਹੈ, ਜੇ ਉਹ ਕਿਸੇ ਨੂੰ ਗੁੱਸੇ ਗਿਲੇ ਵੀ ਹੁੰਦਾ, ਘੂਰਦਾ ਵੀ ਹੈ, ਤਾਂ ਉਹਦੇ ਵਿੱਚ ਇੱਕ ਅਪਣੱਤ ਹੁੰਦੀ ਹੈ, ਜਿਵੇਂ ਕਹਿੰਦੇ ਵੀ ਸੂਰਜ ਦੀ ਰੋਸ਼ਨੀ ਜਿਵੇਂ ਚਾਹੀਦੀ ਆਪਾਂ ਨੂੰ, ਸੋ ਬਾਪ ਉਹਦੇ ਵਾਂਗ ਮੰਨਿਆ ਜਾਂਦਾ ਹੈ।
ਹਾਂ ਬਿਲਕੁਲ, ਜ਼ਿੰਦਗੀ ਸੂਰਜ ਬਿਨਾਂ ਅਸੰਭਵ ਹੈ ਤੇ ਸੂਰਜ ਦੀ ਤਪਸ਼ ਲੋੜੀਂਦੀ ਹੈ।
ਲੋੜੀਂਦੀ ਹੈ। ਸੋ ਇਸ ਕਰਕੇ ਤੁਹਾਨੂੰ ਉਹ ਫਾਦਰ ਨੂੰ ਵੀ ਦਿਖਾਉਣਾ ਚਾਹੀਦਾ ਕਿ ਅੱਜ ਦੇ ਬਦਲਦੇ ਦੁਨੀਆ ਦੇ ਵਿੱਚ ਫਾਦਰ ਦੀ ਬੱਚਿਆਂ ਲਈ ਕਿਹੋ ਜਿਹੀ ਤੜਪ ਹੈ ਤੇ ਬੱਚੇ ਉਹਦੇ ਲਈ ਕੀ ਸੋਚਦੇ ਨੇ।
ਕਿਸੇ ਸ਼ਾਇਰ ਨੇ ਵੀ ਲਿਖਿਆ ਹੈ, ਮੈਂ ਕਿਸੇ ਲੇਖਕ ਦੀ ਪੜ੍ਹਦਾ ਸੀ ਵੀ ਮਾਂ ਬੱਚੇ ਨੂੰ ਕੋਖ 'ਚ ਰੱਖਦੀ ਹੈ ਜਾਂ ਪੇਟ 'ਚ ਰੱਖਦੀ ਹੈ 9 ਮਹੀਨੇ, ਤੇ ਬਾਪ ਉਹਨੂੰ ਸਿਰ 'ਚ ਰੱਖਦਾ, ਦਿਮਾਗ 'ਚ ਰੱਖਦਾ ਓਨਾ ਸਮਾਂ।
ਜੀ ਜੀ ਜੀ।
ਜੀ।
ਸੋ ਉਹ ਗੱਲ ਹੈ। ਸੋ ਉਸ ਤਰ੍ਹਾਂ ਦੀ ਇੱਕ ਕਹਾਣੀ ਲੈ ਕੇ ਆਇਆ ਹੈ ਕਿ ਕਈ ਵਾਰ ਜ਼ਿੰਦਗੀ 'ਚ ਅਸੀਂ ਦੇਖਦੇ ਹਾਂ ਕਿ ਪੇਰੈਂਟਸ ਜਿਹੜਾ ਕੁਝ ਲਾਈਫ 'ਚ ਬਣਨਾ ਚਾਹੁੰਦੇ ਨੇ, ਉਹ ਕਈ ਵਾਰ ਨਹੀਂ ਬਣ ਪਾਉਂਦੇ। ਜਦੋਂ ਨਹੀਂ ਬਣ ਪਾਉਂਦੇ, ਫਿਰ ਨਾ ਉਹ ਆਪਣੇ ਬੱਚਿਆਂ ਦੇ ਉਹ ਦੇਖਦੇ ਨੇ ਵੀ ਮੈਂ ਡਾਕਟਰ ਬਣਨਾ ਸੀ, ਆਪਣੇ ਬੱਚਿਆਂ ਨੂੰ ਡਾਕਟਰ ਬਣਾਵਾਂ। ਬੱਚੇ ਦੀ ਚਾਹੇ ਇੱਛਾ ਕੋਈ ਹੋਰ ਹੋਵੇ, ਫਿਰ ਉਹ ਚਾਹੇ ਕੁੱਟ ਕੇ ਬਣਾਉਣ। ਸੋ ਜਿਹੋ ਜਿਹੇ ਸੰਸਕਾਰ, ਜਿਹੋ ਜਿਹੀਆਂ ਚੀਜ਼ਾਂ ਅਸੀਂ ਆਪਣੇ ਬੱਚਿਆਂ ਨੂੰ ਦੇ ਰਹੇ ਹਾਂ ਨਾ, ਉਹ ਚੀਜ਼ਾਂ ਇਸ ਫਿਲਮ ਦੇ ਵਿੱਚ ਪੇਸ਼ ਕੀਤੀਆਂ ਗਈਆਂ ਕਿ ਸਾਰੀਆਂ ਪੇਰੈਂਟਸ ਆਪਣੇ ਬੱਚਿਆਂ ਨੂੰ ਉਹ ਚੀਜ਼ਾਂ ਦਿੰਦਾ ਤੇ ਉਹ ਚੀਜ਼ਾਂ ਦੇਣ ਤੋਂ ਬਾਅਦ ਜਦੋਂ ਉਹਨੂੰ ਲੱਗਦਾ ਕਿ ਮੈਂ ਤਾਂ ਆਪਣੇ ਬੱਚਿਆਂ ਦੀ ਲਾਈਫ ਖਰਾਬ ਕਰ ਲਈ, ਫਿਰ ਉਹਨੂੰ ਲੱਗਦਾ ਕਿ ਨਹੀਂ, ਮੈਨੂੰ ਇਹ ਨਹੀਂ ਸੀ ਕਰਨਾ ਚਾਹੀਦਾ ਤੇ ਮੈਂ ਆਪਣੇ ਬੱਚੇ ਨੂੰ ਗਲਤ ਸਿੱਖਿਆ ਦਿੱਤੀ ਹੈ। ਸੋ ਐਦਾਂ ਦੀ ਕਹਾਣੀ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਜਿਹੜੀ ਕਹਾਣੀ ਮੈਂ ਸਮਝਦਾ ਕਿ ਲੋਕਾਂ ਨੂੰ ਬਹੁਤ ਪਸੰਦ ਆਊਗੀ।
ਅੱਛਾ, ਇਸ ਫਿਲਮ ਦੇ ਵਿੱਚ ਜੇ ਅਗਲੀ ਗੱਲ ਕਰੀਏ ਤਾਂ ਬਹੁਤ ਵੱਡਾ ਕੋਈ ਹੀਰੋ ਦੀ ਗੱਲ ਹੁੰਦੀ ਹੈ, ਜਿਵੇਂ ਹੀਰੋ ਹੀਰੋਇਨ, ਵੱਡੇ ਚਿਹਰਿਆਂ ਦੀ ਗੱਲ ਹੁੰਦੀ ਹੈ, ਨਵੇਂ ਚਿਹਰਿਆਂ ਨੂੰ ਲੈ ਕੇ ਆਂਦਾ ਗਿਆ। ਇਸ ਪੱਖ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਇਹਨੂੰ ਬਹੁਤ ਚੰਗਾ ਸ਼ਗਨ ਸਮਝਦਾ, ਸ਼ੁਭ ਸ਼ਗਨ ਸਮਝਦਾ ਸਿਨੇਮੇ ਲਈ, ਕਿਉਂਕਿ ਸਾਨੂੰ ਨਵੇਂ ਵੀ ਕਲਾਕਾਰਾਂ ਦੀ ਲੋੜ ਹੈ। ਨਵੇਂ ਹੀਰੋ, ਨਵੇਂ ਹੀਰੋਇਨ, ਮੁੰਡੇ ਕੁੜੀਆਂ ਨਵੇਂ ਵੀ ਆਉਣ, ਨਵੇਂ ਕਰੈਕਟਰ ਆਰਟਿਸਟ ਵੀ ਆਉਣ, ਉਹ ਚੰਗੀ ਗੱਲ ਹੈ ਸਿਨੇਮੇ ਦੇ ਲਈ। ਪਰ ਦੂਜੀ ਗੱਲ ਇਹ ਹੈ ਕਿ ਮੈਨੂੰ ਇਹ ਲੱਗਦਾ ਕਿ ਕੁਝ ਸਮੇਂ ਤੋਂ ਸਿਨੇਮੇ ਦਾ ਜਿਹੜਾ ਦੌਰ ਬਦਲਿਆ, ਉਹਦੇ ਵਿੱਚ ਜਿਹੜਾ ਸਾਡਾ ਹੀਰੋ ਹੈ ਉਹ ਕੰਟੈਂਟ ਹੋ ਗਿਆ, ਉਹ ਤੁਹਾਡੀ ਸਟੋਰੀ ਪ੍ਰਧਾਨ ਹੋ ਗਈ ਕਿ ਉਹ ਕੀ ਕਹਿੰਦੀ ਹੈ। ਤੁਹਾਡੇ ਕੋਲ ਮਲਟੀ ਕਾਸਟ ਫਿਲਮ ਹੋਵੇ, ਸਾਡੀਆਂ ਬਹੁਤ ਸਾਰੀਆਂ ਸਿਨੇਮੇ ਦੀਆਂ ਇਹੋ ਜਿਹੀਆਂ ਫਿਲਮਾਂ ਆਈਆਂ ਜਿਹਦੇ 'ਚ ਬਹੁਤ ਵੱਡੇ ਵੱਡੇ ਸਟਾਰ ਸੀਗੇ, ਦੋ ਦੋ ਤਿੰਨ ਤਿੰਨ ਸਟਾਰ ਵੀ ਸੀਗੇ ਵੱਡੇ, ਪਰ ਉਹ ਸਿਨੇਮੇ ਤੇ ਕੋਈ ਵੱਡਾ ਜਲਵਾ ਨਹੀਂ ਦਿਖਾ ਸਕੇ। ਉਹਦਾ ਕਾਰਨ ਸਾਨੂੰ ਇਹ ਲੱਗਿਆ ਕਿ ਅਸੀਂ ਉਸ ਗੱਲ ਤੇ ਜ਼ੋਰ ਦੇਤਾ ਕਿ ਜਿਹੜੇ ਹੀਰੋ ਆ ਉਹ ਇਕੱਠੇ ਕਰ ਲਈਏ, ਕਰੈਕਟਰ ਇਕੱਠੇ ਕਰ ਲਈਏ, ਨਾਮੀ ਚਿਹਰੇ ਇਕੱਠੇ ਕਰ ਲਈਏ, ਪਰ ਜਿਹੜੀ ਸਟੋਰੀ ਉਹ ਕੀ ਕਹਿਣ ਜਾ ਰਹੇ ਆ ਉਹਦੇ ਵੱਲ ਧਿਆਨ ਮਿਸ ਹੋ ਗਿਆ, ਉਹ ਕਨਫਿਊਜ਼ਨ ਰਹੀ ਹੈ।
ਉਹ ਕਨਫਿਊਜ਼ਨ ਰਹੀ
ਸੋ ਉਹ ਤੋਂ ਉਲਟ ਜੇ ਆਪਾਂ ਸੋਚੀਏ, ਕੁਝ ਫਿਲਮਾਂ ਉਹੋ ਜਿਹੀਆਂ ਆਈਆਂ ਜਿਹਦੇ ਵਿੱਚ ਬਹੁਤ ਕੋਈ ਨਾਮੀ ਜਿਹੜੇ ਚਿਹਰੇ ਜਾਂ ਹੀਰੋ ਹੀਰੋਇਨ ਨਹੀਂ ਸੀਗੇ, ਪਰ ਉਹ ਸਬਜੈਕਟ ਬਹੁਤ ਚੰਗੇ ਸੀ, ਉਹਨਾਂ ਲੋਕਾਂ ਨੇ ਲਾਈਕ ਕੀਤਾ। ਸੋ ਮੈਂ ਸਮਝਦਾ ਕਿ ਇਸ ਫਿਲਮ ਦਾ ਜਿਹੜਾ ਸਬਜੈਕਟ ਹੀਰੋ ਹੈ। ਦੂਜੀ ਗੱਲ ਹੈ, ਜਿਹੜੇ ਨਵੇਂ ਸਾਡੇ ਬੱਚਿਆਂ ਨੇ ਕੰਮ ਕੀਤਾ ਇਹਦੇ ਵਿੱਚ ਨਵਦੀਪ ਸਿੰਘ ਹੈ ਜਿਹੜਾ ਮੁੰਡਾ ਹੀਰੋ ਹੈ ਫਿਲਮ ਦਾ, ਤੇ ਮਨਜੋਤ ਕੌਰ ਹੈ ਜਿਹੜੀ ਹੀਰੋਇਨ ਹੈ ਫਿਲਮ ਦੀ। ਸੋ ਦੋਨਾਂ ਦਾ ਡੈਬਿਊ ਹੈ, ਪਹਿਲੀ ਵਾਰ ਉਹ ਕੰਮ ਕਰ ਰਹੇ ਹੈ ਫਿਲਮ ਦੇ ਵਿੱਚ। ਬਹੁਤ ਅੱਛਾ ਕੰਮ ਕੀਤਾ। ਮੈਂ ਸਗੋਂ ਉਲਟੇ ਸੋਚਦਾ ਕਈ ਚੀਜ਼ਾਂ ਉਹਨਾਂ ਤੋਂ ਸਾਨੂੰ ਸਿੱਖਣ ਨੂੰ ਮਿਲੀਆਂ ਕਿ ਜਿਵੇਂ ਮਿਹਨਤ ਕਰਦੇ ਨੇ, ਜਿਵੇਂ ਦੀਆਂ ਚੀਜ਼ਾਂ ਉਹ ਐਕਸਪਲੇਨ ਕਰਦੇ ਨੇ ਜਿਹੜੇ ਤਰੀਕੇ ਦੇ ਨਾਲ, ਉਹ ਬੜਾ ਚੰਗਾ ਤਰੀਕਾ ਹੈ। ਸੋ ਇਹ ਮੈਂ ਸਮਝਦਾ ਕਿ ਆਦਾਨ ਪ੍ਰਦਾਨ ਹੈ, ਪੁਰਾਣੇ ਆਪਣਾ ਕੋਈ ਤਜਰਬਾ ਨਵਿਆਂ ਨੂੰ ਦਿੰਦੇ ਨੇ ਤੇ ਪੁਰਾਣੇ ਲੋਕ ਨਵਿਆਂ ਬੰਦਿਆਂ ਕੋਲ ਵੀ ਨਵੀਆਂ ਚੀਜ਼ਾਂ ਕੁਝ ਸਿੱਖਦੇ ਨੇ।
ਜੀ, ਅੱਛਾ, ਇਸ ਤਰ੍ਹਾਂ ਦੀਆਂ ਜਦੋਂ ਫਿਲਮਾਂ ਤੇ ਇਨਵੈਸਟ ਕਰਨ ਦੀ ਗੱਲ ਆਉਂਦੀ ਹੈ, ਕਹਿੰਦੇ ਮੀਨਿੰਗਫੁਲ ਫਿਲਮਾਂ ਤੋਂ ਪ੍ਰੋਡਿਊਸਰ ਡਰਦਾ ਹੈ ਤੇ ਉਹ ਦੌਰ ਵਾਲੀਆਂ ਫਿਲਮਾਂ ਹੀ ਫਲੋ ਵਾਲੀਆਂ ਬਣਾ ਦਿੰਦੇ ਆ। ਇਸ ਪੱਖ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਹੁੰਦਾ ਮੇਕਰ ਦਾ ਨਜ਼ਰੀਆ, ਬਾਕੀ ਇਹ ਜੁਰਤ ਵਾਲੀ ਗੱਲ ਹੁੰਦੀ ਹੈ। ਜਿਵੇਂ ਆਪਾਂ ਖੇਤੀਬਾੜੀ ਕਰਦੇ ਹਾਂ, ਕਹਿੰਦੇ ਬੰਦਾ ਕਣਕ ਝੋਨਾ ਬੀਜੀ ਜਾਂਦਾ, ਇੱਕ ਬੰਦਾ ਕਹਿੰਦਾ ਯਾਰ ਮੈਂ ਤਾਂ ਆਹ ਕਰੂੰਗਾ, ਮੈਂ ਤਾਂ ਕੋਈ ਅਲੱਗ ਕਰਨ ਲੱਗਿਆ, ਮੈਂ ਸਬਜ਼ੀਆਂ ਬੀਜਣ ਲੱਗਿਆ। ਹੁਣ ਸਾਡੇ ਪੰਜਾਬ 'ਚ ਲੋਕ ਡਰੈਗਨ ਫਰੂਟ ਉਗਾਉਣ ਲੱਗੇ, ਇਹੋ ਜਿਹੇ ਕੰਮ ਕਰਨ ਲੱਗੇ, ਕੋਈ ਮਧੂ ਮੱਖੀਆਂ ਪਾਲ ਰਿਹਾ, ਕੁਛ ਕਰ ਰਿਹਾ।
ਹੋਰ ਬਹੁਤ ਸਾਰੇ ਕੰਮ ਕਰਦੇ
ਸੋ ਇਹ ਵੀ ਜਿਵੇਂ ਹੁਣ ਇੱਕ ਦੌਰ ਚੱਲਦਾ ਵੀ ਵਿਆਹਾਂ ਦੀਆਂ ਫਿਲਮਾਂ ਚੱਲ ਰਹੀਆਂ, ਵੀ ਵਿਆਹਾਂ ਦੀ ਫਿਲਮਾਂ 'ਚ ਕਮੇਡੀ ਚੱਲ ਰਹੀ ਹੈ ਜੀ, ਕਦੇ ਫੁੱਫੜ ਨੂੰ ਟਾਰਗੇਟ ਕਰ ਲਿਆ, ਕਦੇ ਭੂਆ ਨੂੰ ਟਾਰਗੇਟ ਕਰ ਲਿਆ, ਪ੍ਰਾਹੁਣੇ ਨੂੰ ਟਾਰਗੇਟ ਕਰ ਲਿਆ, ਕਿਸੇ ਨੂੰ ਟਾਰਗੇਟ ਕਰ ਲਿਆ। ਸੋ ਉਹਨਾਂ ਦੌਰਾਂ ਦੇ ਵਿੱਚ ਤੁਸੀਂ ਇਹੋ ਜਿਹਾ ਸਿਨੇਮਾ ਲੈ ਕੇ ਆਉਣਾ ਹੈ ਤਾਂ ਇਹ ਬੜਾ ਗੰਭੀਰ ਚੀਜ਼ ਹੈ, ਹੈ ਤਾਂ ਇਹ ਬੜੀ ਔਖੀ ਚੀਜ਼ ਹੈ। ਪਰ ਮੈਂ ਕਹਿੰਦਾ ਵੀ ਨਵੇਂ ਕੀਰਤੀਮਾਨ ਵੀ ਐਂ ਸਿਰਜੇ ਜਾਂਦੇ ਨੇ, ਜਦੋਂ ਲੋਕ ਕੋਈ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਨੇ, ਲੋਕਾਂ ਨੂੰ ਫਰੈਸ਼ਨੈਸ ਲੱਗਦੀ ਕਿ ਆਹ ਚੀਜ਼ ਕਦੇ ਦੇਖੀ ਨਹੀਂ ਸੀ। ਸੋ ਸਿਨੇਮੇ ਲਈ ਵੀ ਜਿਵੇਂ ਮਨਸੂਬਾ ਦੀ ਕਹਾਣੀ ਹੈ, ਬਿਲਕੁਲ ਨਵੀਂ ਕਹਾਣੀ ਹੈ, ਇਹੋ ਜਿਹੀ ਕਹਾਣੀ ਕੋਈ ਬਾਪ ਪੁੱਤ ਦੀ ਕਹਾਣੀ ਲੈ ਕੇ ਨਹੀਂ ਸੀ ਆਇਆ। ਸੋ ਇਹ ਸਿਨੇਮੇ ਲਈ ਵਧੀਆ ਗੱਲ ਹੋਊਗੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਇੱਕ ਫਿਲਮ ਆਈ ਸੀ ਰੱਬ ਦਾ ਰੇਡੀਓ।
ਹਾਂਜੀ।
ਜਦੋਂ ਉਹ ਫਿਲਮ ਕਰਨ ਲੱਗੇ, ਸਭ ਨੂੰ ਇਹ ਲੱਗਦਾ ਵੀ ਲਓ ਇਹ ਤਾਂ ਇੱਕ ਨਣਦ ਭਰਜਾਈ ਦੀ ਕਹਾਣੀ ਹੈ, ਕੀ ਕਹਾਣੀ ਹੋਈ। ਪਰ ਜਦੋਂ ਉਹ ਫਿਲਮ ਸਿਨੇਮੇ 'ਚ ਆਈ, ਲੋਕਾਂ ਨੇ ਦੇਖੀ, ਲੋਕਾਂ ਨੂੰ ਲੱਗਿਆ ਵੀ ਯਾਰ ਆਹ ਤਾਂ ਸਾਡੀ ਕਹਾਣੀ ਹੈ, ਇਹ ਤਾਂ ਸਾਡੇ ਘਰਾਂ ਦੀ ਕਹਾਣੀ ਹੈ। ਸੋ ਇਸੇ ਤਰ੍ਹਾਂ ਲੋਕਾਂ ਨੂੰ ਲੱਗੂਗਾ ਕਿ ਮਨਸੂਬਾ ਵੀ ਸਾਡੀ ਆਪਣੀ ਕਹਾਣੀ ਹੈ। ਬਹੁਤ ਸਾਰੇ ਪੇਰੈਂਟਸ ਨੂੰ ਇਹ 'ਚੋਂ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਫਿਲਮਾਂ ਹੀ ਦੇਖਣ ਨੂੰ ਮਿਲਣਗੀਆਂ ਜਿਹੜੀਆਂ ਉਹ ਲੱਗੂਗਾ ਕਿ ਅਸੀਂ ਵੀ ਇਹੀ ਚੀਜ਼ ਕਰ ਰਹੇ ਹਾਂ, ਜਿਹੜੀ ਚੀਜ਼ ਫਿਲਮ ਦਿਖਾ ਰਹੀ ਹੈ ਨਾ ਕਿ ਅਸੀਂ ਐਸੇ ਪੈਟਰਨ ਤੇ ਚੱਲ ਰਹੇ ਹਾਂ, ਸਾਨੂੰ ਇਹ ਨਹੀਂ ਸੀ ਕਰਨਾ ਚਾਹੀਦਾ।
ਇੱਕ ਇਸ ਸਿਨੇਮੇ ਨਾਲ ਜੁੜਿਆ ਇੱਕ ਹੋਰ ਸਵਾਲ ਹੈ। ਅਸੀਂ ਜਦੋਂ ਰਾਜਨੀਤੀ ਦੀ ਗੱਲ ਕਰਦੇ ਹਾਂ, ਪਿੰਡਾਂ 'ਚ ਆਗੂ ਚੁਣਨ ਦੀ ਗੱਲ ਕਰਦੇ ਹਾਂ, ਹੋਰ ਵੱਡੇ ਕੰਮ ਕਰ, ਅਗਲਾ ਕਹਿੰਦਾ ਯਾਰ ਆਹ ਬੰਦਾ ਸਿਆਣਾ ਲਈਏ ਆਪਾਂ। ਬਾਗਡੋਰ ਵੀ ਵੱਡੀ ਉਮਰ ਦਿਆਂ ਦੇ ਹੱਥ 'ਚ ਹੀ ਹੈ, ਬਜ਼ੁਰਗ ਹੋਈ ਜਾਂਦਾ ਹੈ, ਤਜਰਬੇ ਵਾਲਾ ਬੰਦਾ। ਜਦੋਂ ਅਸੀਂ ਫਿਲਮ ਦੇ ਹੀਰੋ ਦੀ ਗੱਲ ਕਰਦੇ ਹਾਂ, ਹੈ ਤਾਂ ਸਮਾਜ ਦੀ ਕਹਾਣੀ ਹੈ, ਉਦੋਂ ਅਸੀਂ ਭਾਲਦੇ ਹਾਂ ਅੱਲ੍ਹੜ ਜਿਹਾ ਮੁੰਡਾ ਹੋਵੇ, ਅੱਲ੍ਹੜ ਜਿਹੀ ਕੁੜੀ ਹੋਵੇ। ਕੀ ਕੀ ਕਾਰਨ ਦੇਖਦੇ ਹੋ?
ਦੇਖੋ, ਮੈਨੂੰ ਇਹ ਲੱਗਦਾ ਹੈ, ਇਹਦਾ ਜਿਹੜਾ ਜਵਾਬ ਮੈਂ ਦੇ ਸਕਦਾ ਉਹ ਇਹ ਹੈ ਕਿ ਜਿਹੜੀਆਂ ਨਾ ਮਿੱਥਾਂ ਬਣ ਜਾਂਦੀਆਂ, ਸਿਨੇਮਾ ਵੀ ਬਹੁਤ ਪੁਰਾਣੀ ਮਿੱਥ ਤੇ ਕੰਮ ਕਰ ਰਿਹਾ ਹੈ।
ਹਾਂਜੀ,
ਕਿਉਂਕਿ ਪਹਿਲੇ ਦੌਰ ਦੇ ਵਿੱਚ ਜਿਹੜੇ ਸਾਡੇ ਵੱਡੀ ਉਮਰ ਦੇ ਲੋਕ ਸੀਗੇ, ਵੱਡੀ ਉਮਰ ਤੋਂ ਮੇਰਾ ਭਾਵ ਹੈ ਜਿਹੜੇ 35-40 ਸਾਲ ਦੇ ਬੰਦੇ ਹੋ ਗਏ, ਉਹ ਤੋਂ ਬਾਅਦ ਦੀ ਉਮਰ ਹੈ, ਉਹ ਬੰਦੇ ਸਿਨੇਮੇ ਘੱਟ ਜਾਂਦੇ ਸੀ। ਸਾਨੂੰ ਇਹ ਲੱਗਦਾ ਸੀ ਕਿ ਨਵੇਂ ਮੁੰਡੇ ਕੁੜੀਆਂ ਸਿਨੇਮਾ ਦੇਖਦੇ ਨੇ। ਪਰ ਜਦੋਂ ਸਿਨੇਮਾ ਬਦਲਿਆ ਹੈ, ਅੱਜ ਸਿਨੇਮਾ ਫੈਮਿਲੀ ਦਾ ਸਿਨੇਮਾ ਬਣ ਗਿਆ। ਅੱਜ 80 ਸਾਲ ਦਾ ਬਜ਼ੁਰਗ ਵੀ ਫਿਲਮ ਦੇਖਣ ਜਾਂਦਾ ਹੈ, ਅੱਜ 20 ਸਾਲ ਦਾ ਮੁੰਡਾ ਵੀ ਜਾਂਦਾ ਹੈ, ਅੱਜ 10 ਸਾਲ ਦਾ ਬੱਚਾ ਵੀ ਜਾਂਦਾ ਹੈ, ਅੱਜ 9 ਸਾਲ ਦਾ ਬੱਚਾ, 8 ਸਾਲ ਦਾ ਬੱਚਾ ਵੀ ਜਾਂਦਾ ਹੈ। ਸੋ ਅੱਜ ਸਾਨੂੰ ਚਾਹੀਦੀ ਹੈ ਫੈਮਿਲੀ ਫਿਲਮ। ਸੋ ਇਹ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਫੈਮਿਲੀ ਦੇ ਵਿੱਚ ਕਹਾਣੀ ਸਿਨੇਮਾ ਜਿਵੇਂ ਬਦਲਿਆ ਨਾ, ਉਹ ਤੁਹਾਡਾ ਹੀਰੋ ਹੈ ਜਿਹੜਾ ਉਹ 70 ਸਾਲ ਦਾ ਵੀ ਹੋ ਸਕਦਾ ਹੈ, ਤੁਹਾਡਾ ਹੀਰੋ 50 ਸਾਲ ਦਾ ਵੀ ਹੋ ਸਕਦਾ ਹੈ, ਜਿਹੜੀ ਤੁਹਾਡੀ ਹੀਰੋਇਨ ਹੈ ਮੰਨ ਲਓ ਉਹ 60 ਸਾਲ ਦੀ ਵੀ ਹੋ ਸਕਦੀ ਹੈ।
ਮੰਨ ਲਓ ਅਸੀਂ ਪੇਂਡੂ ਜਨਜੀਵਨ ਦੀ ਕਹਾਣੀ ਚੁਣਦੇ ਹਾਂ, ਸਾਨੂੰ ਲੱਗਦਾ ਹੈ ਕੋਈ ਲੇਡੀ ਇਹ ਕਹਿੰਦੀ ਉੱਠ ਕੇ ਵੀ ਤੁਸੀਂ ਇੰਨੇ ਸਾਲ ਤੋਂ ਮੈਂ ਦੇਖਦੀ ਆਉਂਦੀ ਹਾਂ, ਤੁਸੀਂ ਕਦੇ 25 ਸਾਲ ਦਾ ਮੁੰਡਾ ਸਰਪੰਚ ਬਣਾ ਦਿੰਦੇ, 30 ਸਾਲ ਦਾ, 40 ਸਾਲ ਦਾ, ਕਿ ਅਸੀਂ ਦੇਖੀਏ ਤੁਹਾਡੇ ਮੂੰਹਾਂ ਵੱਲ ਕਿ ਤੁਸੀਂ ਕੋਈ ਪਿੰਡ ਦਾ ਸੁਧਾਰ ਕਰੋਗੇ। ਸੋ ਨਹੀਂ ਕਰਦੇ, ਹੁਣ ਬਾਗਡੋਰ ਅਸੀਂ ਸੰਭਾਲਦੇ ਹਾਂ, ਸਾਨੂੰ ਫੜਾਓ। ਸੋ 60 ਸਾਲ ਦੀ ਲੇਡੀ ਵੀ ਇਹੋ ਜਿਹਾ ਹੌਸਲਾ ਕਰ ਸਕਦੀ ਹੈ। ਸੋ ਇਹ ਕਹਿਣ ਦਾ ਮਤਲਬ ਹੈ ਕਿ ਕੰਟੈਂਟ ਜਦੋਂ ਬੇਸ ਚੀਜ਼ ਆਈ ਨਾ, ਤਾਂ ਉਹ ਕੰਟੈਂਟ ਦੇ ਵਿੱਚ ਫਿਰ ਉਮਰਾਂ ਦੀ ਹੱਦ ਟੁੱਟ ਜਾਂਦੀ ਹੈ।
ਕੰਟੈਂਟ ਬੇਸ ਦੀ
ਹੁਣ ਬਹੁਤ ਸਾਰੀਆਂ ਫਿਲਮਾਂ ਸਾਡੇ ਕੋਲ ਹੈ ਜੋ ਟੀਨੇਜਰ ਦੀਆਂ ਫਿਲਮਾਂ ਨੇ, ਜਿਨ੍ਹਾਂ 'ਚ ਜਿਹਦਾ ਬੱਚਾ ਹੀਰੋ ਹੈ, ਉਹ ਬੱਚਾ ਹੈ ਹੀ 13-14 ਸਾਲ ਦਾ, ਬੱਚਾ 10 ਸਾਲ ਦਾ, ਵੀ ਇਹ ਬੱਚੇ ਦੀ ਕਹਾਣੀ ਹੈ ਉਹਦੀ। ਸੋ ਜਦੋਂ ਕੰਟੈਂਟ ਪ੍ਰਧਾਨ ਬਣਿਆ, ਕੰਟੈਂਟ ਹੀਰੋ ਬਣਿਆ, ਤਾਂ ਮੈਨੂੰ ਲੱਗਦਾ ਉਦੋਂ ਇਹ ਉਮਰਾਂ ਦੀਆਂ ਹੱਦਾਂ ਟੁੱਟੀਆਂ। ਤੇ ਸਾਨੂੰ ਇਸ ਗੱਲ ਸਮਝਣੀ ਚਾਹੀਦੀ ਹੈ ਕਿ ਇਸ ਵਾਰ ਸਾਨੂੰ ਕੋਈ ਇਹ ਭਾਲ 'ਚ ਰਹੀਏ ਅਸੀਂ ਕਿ ਫਿਲਮਾਂ ਦੇ ਬਜਟ ਬਹੁਤ ਵੱਡੇ ਕਰ ਲਈਏ ਅਸੀਂ, ਵੱਡੇ ਵੱਡੇ ਸਟਾਰ ਲੈ ਕੇ, ਪਰ ਸਾਨੂੰ ਇਹ ਜਿਹੜੀ ਮੌਕੇ ਦੀ ਨਬਜ਼ ਹੈ ਉਹ ਜ਼ਰੂਰ ਪਛਾਣਨੀ ਚਾਹੀਦੀ। ਸਟਾਰ ਲਓ ਤੁਸੀਂ, ਇਹ ਨਹੀਂ ਕਿ ਨਾ ਲਓ, ਵੱਡੇ ਹੀਰੋ ਲਓ ਵੀ ਲਓ, ਪਰ ਸਾਨੂੰ ਜਿਹੜੀ ਸਾਡੀ ਕਹਾਣੀ ਪ੍ਰਧਾਨ ਹੋਣੀ ਚਾਹੀਦੀ, ਗੱਲ ਕੀ ਕਹਿਣ ਜਾ ਰਹੇ ਹੈ,
ਜਾਣੀ ਕਹਾਣੀ ਦੀ ਇੱਟ ਕਿੱਥੇ ਫਿੱਟ ਹੁੰਦੀ ਹੈ।
ਯੈਸ।
ਅੱਛਾ, ਹੁਣ ਇਹਦੇ ਨਾਲ ਹੀ ਜੁੜਿਆ ਵਾ ਇੱਕ ਹੋਰ ਸਵਾਲ ਹੈ। ਬਹੁਤ ਸਾਰੇ ਸਾਡੇ ਸਮਾਜ ਦੇ ਹੀਰੋ, ਉਹਨਾਂ ਦੀਆਂ ਉਮਰਾਂ ਸਾਨੂੰ ਜਦੋਂ ਵੀ ਪੜ੍ਹਦੇ ਹਾਂ, ਸਾਨੂੰ ਭਗਤ ਸਿੰਘ ਦੀ ਗੱਲ ਕਰ ਲਈਏ, ਹਰੀ ਸਿੰਘ ਨਲੂਏ ਦੀ ਗੱਲ ਕਰ ਲਈਏ, ਹੋਰ ਬਹੁਤ ਸਾਰੇ ਜਿਹੜੇ ਸਾਡੇ ਸਮਾਜ ਦੇ ਹੀਰੋ ਹੈਗੇ ਆ, ਜਦੋਂ ਅੱਜ ਵੀ ਉਹਨਾਂ ਨੂੰ ਪੜ੍ਹਦੇ ਹਾਂ ਉਹ ਗੁਜ਼ਰੇ ਵੇ ਨਹੀਂ ਲੱਗਦੇ, ਗੁਜ਼ਰੇ ਵੇ ਸਮੇਂ ਦਾ ਹਿੱਸਾ ਨਹੀਂ ਲੱਗਦੇ, ਅੱਜ ਦੇ ਸਮੇਂ ਦਾ ਜਿੱਥੋਂ ਇਹ ਉਹਨਾਂ ਦੀਆਂ ਉਮਰਾਂ ਸੀਗੀਆਂ ਉਹੀ ਉਮਰਾਂ ਮਹਿਸੂਸ ਹੁੰਦੀਆਂ, ਉਮਰ ਵੀ ਉਹਨਾਂ ਦੀ ਵਧੀ ਨਹੀਂ, ਅੱਜ ਵੀ ਸਾਨੂੰ ਉਹ ਆਪਦੇ ਰੋਲ ਮਾਡਲ ਲੱਗਦੇ ਆ। ਇਸ ਤਰ੍ਹਾਂ ਦੇ ਕੰਟੈਂਟ ਨੂੰ ਜਾਂ ਇਸ ਤਰ੍ਹਾਂ ਦੀਆਂ ਕਹਾਣੀਆਂ ਨੂੰ ਸਿਨੇਮੇ 'ਚ ਹੋਰ ਲਿਆਉਣ ਦੀ ਲੋੜ ਨਹੀਂ ਹੈ?
ਬਹੁਤ ਵੱਡੀ ਲੋੜ ਹੈ। ਸਾਡੇ ਕੋਲ ਸਿਨੇਮਾ ਹੀ ਅੱਜ ਇੱਕੋ ਇੱਕ ਸਾਧਨ ਬਚਿਆ ਇਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਆਉਣ ਦਾ। ਪਰ ਅੱਜ ਸੋਸ਼ਲ ਮੀਡੀਆ ਦੇ ਆਉਣ ਨਾਲ ਇੱਕ ਵੱਡੀ ਦਿੱਕਤ ਵੀ ਹੋ ਗਈ। ਅੱਜ ਹਰ ਬੰਦਾ ਕੁਝ ਵੀ ਕਹਿ ਸਕਦਾ ਉੱਠ ਕੇ।
ਹਾਂਜੀ।
ਇਹ ਇੱਕ ਵੱਡਾ ਮਸਲਾ ਹੈ। ਜਿਵੇਂ ਤੁਸੀਂ ਦੇਖੋਗੇ ਅੱਜ ਬੰਦਾ YouTube ਤੇ, Facebook ਤੇ, ਜਿੰਨੇ ਵੀ ਸੋਸ਼ਲ ਮੀਡੀਆ ਦੇ ਰਾਹ ਹੈਗੇ ਆ, ਉਹਨਾਂ ਰਾਹਾਂ ਤੇ ਹਰ ਬੰਦਾ ਡਾਕਟਰ ਬਣਿਆ ਹੋਇਆ ਹੈ। ਉਹ ਕਹਿੰਦਾ ਲਓ ਜੀ ਹੁਣ ਛਿੱਕਾਂ ਲੱਗ ਗਈਆਂ, ਆਹ ਖਾ ਲਓ, ਆਹ ਖਾ ਲਓ, ਬੰਦੇ ਅੱਧੇ ਬਿਮਾਰ ਕਰਤੇ, ਅੱਧੇ ਬੰਦੇ ਮਾਰਤੇ ਲੋਕਾਂ ਨੇ। ਸੋ ਇਹ ਸਾਡੇ ਕੋਲ ਇੱਕ ਰਾਹ ਖੁੱਲ੍ਹ ਗਿਆ, ਤੁਸੀਂ ਕੁਝ ਵੀ ਬੋਲ ਸਕਦੇ ਹੋ। ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਸੀ ਨਾ ਵੀ ਭਗਤ ਸਿੰਘ ਜੇ ਸ਼ਹੀਦ ਨਾ ਹੁੰਦਾ, 100 ਸਾਲ ਦਾ ਬਜ਼ੁਰਗ ਹੁੰਦਾ, ਪਰ ਉਹ ਅੱਜ ਇਹੋ ਜਿਹਾ ਭਗਤ ਸਿੰਘ ਨਹੀਂ ਸੀ ਹੋਣਾ। ਉਹ ਅੱਜ ਤੋਂ 100 ਸਾਲ ਬਾਅਦ ਵੀ 23 ਸਾਲ ਦੇ ਰਹਿਣਾ ਭਗਤ ਸਿੰਘ ਨੇ। ਕਿਉਂਕਿ ਜਿਹਨੂੰ ਅਸੀਂ ਵੱਡਾ ਬੰਦਾ ਮੰਨਦੇ ਹਾਂ, ਜਿਹਨੂੰ ਅਸੀਂ ਵਿਦਵਾਨ ਮੰਨਦੇ ਹਾਂ, ਉਹ ਨਾ ਦੂਰ ਅੰਦੇਸ਼ ਬੰਦੇ ਸੀ। ਚਾਹੇ ਉਹ ਕੋਈ ਬੰਦਾ ਹੋਵੇ, ਚਾਹੇ ਉਹ ਕੋਈ ਵਿਦਵਾਨ ਲਿਖਣ ਵਾਲਾ ਹੈ, ਚਾਹੇ ਕੋਈ ਯੋਧਾ ਜੰਗ ਲੜਨ ਵਾਲਾ ਹੈ, ਉਹ ਦੂਰ ਅੰਦੇਸ਼ੀ ਲੋਕ ਸੀ। ਉਹ ਜੇ ਕੋਈ ਲਾਈਫ ਦੇ ਫੈਸਲੇ ਲੈਂਦਾ ਨਾ, ਤਾਂ ਬੜੇ ਦੂਰ ਅੰਦੇਸ਼ੀ ਲੈਂਦਾ। ਉਹ ਸੋਚ ਕੇ ਲੈਂਦਾ ਕਿ ਅੱਜ ਜੇ ਮੈਂ ਇਹ ਫੈਸਲਾ ਲੈ ਰਿਹਾ, ਅੱਜ ਮੈਂ ਇੱਥੇ ਸਟੈਂਡ ਕਰ ਰਿਹਾ, ਤਾਂ ਇਹ 20 ਸਾਲ ਨੂੰ, 100 ਸਾਲ ਨੂੰ ਵੀ ਇਹ ਗੱਲ ਸਟੈਂਡ ਕਰਨਾ ਹੈ। ਮੈਂ ਕਿਸੇ ਹੱਕ ਸੱਚ ਦੀ ਗੱਲ ਲਈ ਲੜ ਰਿਹਾ, ਮੈਂ ਕਿਸੇ ਕਾਰਜ ਲਈ ਲੜ ਰਿਹਾ, ਕਿਸੇ ਮਕਸਦ ਲਈ ਲੜ ਰਿਹਾ, ਮੈਂ ਕਿਸੇ ਇਸ ਗੱਲ ਲਈ ਨਹੀਂ ਲੜ ਰਿਹਾ ਵੀ ਚਾਚੇ ਦੇ ਮੁੰਡੇ ਨੇ ਜ਼ਮੀਨ ਦੱਬ ਲਈ ਜੀ, ਮੈਂ ਉਹ ਵੱਢਤਾ, ਉਹਨੇ ਸਾਡਾ ਬੰਦਾ ਵੱਢਤਾ। ਪਰ ਉਹਨਾਂ ਲਈ ਇਹ ਮਸਲਾ ਨਹੀਂ ਸੀ। ਉਹਨਾਂ ਲਈ ਮਸਲਾ ਸੀ ਕਿ ਸਾਡੇ ਸਮਾਜ ਨੂੰ ਇਹਦੀ ਕੀ ਦੇਣ ਹੈ, ਸਮਾਜ ਦਾ ਇਹ ਤੇ ਕੀ ਇਫੈਕਟ ਪੈਣਾ ਹੈ, ਇਹ ਜਿਉਂ-ਜਿਉਂ ਪੁਰਾਣਾ ਹੋਣਾ ਹੈ ਤੇ ਇਹਦੇ ਬਾਰੇ ਲੋਕਾਂ ਨੇ ਸੋਚ ਕੇ ਇਸ ਗੱਲ ਨੂੰ ਸਟੈਂਡ ਕਰਨਾ ਕਿ ਆਹ ਬੰਦਾ ਸਹੀ ਸੀਗਾ। ਸੋ ਉਹ ਉਸੇ ਕਰਕੇ ਉਹਨਾਂ ਨੂੰ ਵਿਦਵਾਨ ਲੋਕ ਕਹਿੰਦੇ ਅਸੀਂ। ਉਹ ਬੰਦੇ ਫਿਰ ਕਦੇ ਵੀ ਉਮਰਾਂ ਦੇ ਵੱਡੇ ਨਹੀਂ ਹੁੰਦੇ, ਉਹ ਬੰਦੇ ਆਪਣੇ ਵਿਚਾਰਾਂ ਕਰਕੇ ਜਾਣੇ ਜਾਂਦੇ।
ਅੱਛਾ, ਇੱਕ ਖੌਫ ਡਰ ਇਹ ਵੀ ਹੁੰਦਾ, ਚਲੋ ਪੰਜਾਬੀ ਫਿਲਮਾਂ 'ਚ ਤਾਂ ਸੁੱਖ ਰਹੀ ਹੈ ਕਿ ਬੰਦਾ ਪਹਿਲਾਂ ਫਿਲਮ ਵੇਖ ਕੇ ਆਉਂਦਾ ਵੀ ਟੱਬਰ, ਤੁਸੀਂ ਕਿਹਾ ਨਾ ਉਹ ਅੱਜ ਕੱਲ੍ਹ ਸਿਨੇਮਾ ਜਿਹੜਾ ਉਹ ਫੈਮਿਲੀ ਵਾਲਾ ਹੋ ਗਿਆ, ਪਹਿਲਾਂ ਬੰਦਾ ਦੇਖ ਕੇ ਆਉਂਦਾ ਜਾਂ ਸੁਣਦਾ ਫਿਲਮ ਬਾਰੇ ਵੀ ਘਰਦਿਆਂ ਦੇ ਵੇਖਣ ਵਾਲੀ ਹੈਗੀ ਕਿ ਨਹੀਂ, ਫੇਰ ਲੈ ਕੇ ਜਾਂਦਾ। ਪਿਛਲੀਆਂ ਕੁਝ ਫਿਲਮਾਂ ਨੇ ਲੋਕਾਂ ਦੇ ਕੀ ਕਹਿੰਦੇ ਨੇ ਨੱਕ ਮੋੜੇ ਇਸ ਗੱਲ ਨੂੰ।
ਬਿਲਕੁਲ ਬਿਲਕੁਲ।
ਇਸ ਪੱਖ ਨੂੰ ਕਿਵੇਂ ਦੇਖਦੇ?
ਦੇਖੋ, ਜਦੋਂ ਬੰਦਾ ਨਾ ਆਪਣੇ ਘਰਾਂ ਤੋਂ ਫੈਮਿਲੀ ਨੂੰ ਲੈ ਕੇ ਜਾਂਦਾ ਹੈ, ਸਿਨੇਮੇ ਲੈ ਕੇ ਜਾਂਦਾ, ਬੰਦਾ ਖੁਸ਼ੀ-ਖੁਸ਼ੀ ਜਾਂਦਾ ਘਰੇ, ਘਰ ਤੋਂ ਨਿਕਲ ਕੇ ਕਿ ਅਸੀਂ ਆਹ ਕੋਈ ਖਰੀਦੋ ਫਰੋਖਤ ਕੀਤੀ ਆ, ਅਸੀਂ ਸਿਨੇਮਾ ਦੇਖਿਆ। ਤੇ ਉੱਥੇ ਜਾ ਕੇ ਬਹੁਤ ਵਾਰ ਤੁਹਾਡੀ ਗੱਲ ਸਹੀ ਹੈ ਕਿ ਬੰਦਾ ਆਪਣੀ ਫੈਮਿਲੀ ਦੇ ਨਾਲ ਨਜ਼ਰ ਨਹੀਂ ਮਿਲਾ ਪਾਉਂਦਾ ਵੀ ਮੈਂ ਕਿੱਥੇ ਲੈ ਆਇਆ, ਐਡੀ ਬਲੰਡਰ ਮਿਸਟੇਕ ਕਰ ਲਈ, ਐਡੀ ਬੜੀ ਗਲਤੀ ਕਰ ਲਈ। ਫਿਰ ਉਹ ਬੰਦਾ ਅਗਲੀ ਵਾਰ ਸੋਚਦਾ, ਉਹੋ ਜਿਹੀ ਫਿਲਮ 10 ਫਿਲਮਾਂ ਦਾ ਨੁਕਸਾਨ ਕਰ ਦਿੰਦੀ ਆ।
ਹੂੰ
ਉਹ ਕਹਿੰਦਾ ਬੱਚੇ ਜੇ ਕਹਿਣਗੇ ਫਿਲਮ ਦੇਖਣਾ, ਉਹ ਕਹਿੰਦਾ ਨਹੀਂ ਨਹੀਂ ਰਹਿਣ ਦਿਓ, ਰਹਿਣ ਦਿਓ, ਇੱਥੇ ਦੇਖ ਟੈਲੀਵਿਜ਼ਨ ਤੇ ਦੇਖ ਲਿਓ ਤੁਸੀਂ। ਇਹ ਮਸਲਾ ਵੱਡਾ ਹੈ, ਪਰ ਮੈਂ ਸਮਝਦਾ ਕਿ ਜਿਹੜੀ ਸਾਡੀ ਫਿਲਮ ਹੈ ਮਨਸੂਬਾ, ਇਹ ਨਾ ਮੈਨੂੰ ਨਹੀਂ ਪਤਾ ਇਹਦੀ ਕਮਾਈ ਦਾ ਕੀ ਮਸਲਾ ਹੋਊਗਾ ਅੱਗੇ ਜਾ ਕੇ, ਕਿੰਨੀ ਕਮਾਈ ਕਰਦੀ ਕਿੰਨੀ ਨਹੀਂ ਕਰਦੀ, ਪਰ ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹ ਫਿਲਮ ਦੇਖਣ ਤੋਂ ਬਾਅਦ ਤੁਹਾਨੂੰ ਕਿਸੇ ਨੂੰ ਇਹ ਨਹੀਂ ਲੱਗੂਗਾ ਕਿ ਯਾਰ ਇਹ ਮੈਂ ਗਲਤੀ ਕੀਤੀ ਫਿਲਮ ਦੇਖ ਕੇ। ਸਿਰਫ ਇਸ ਗੱਲ ਤੋਂ ਨਹੀਂ ਕਿ ਮੈਂ ਆਪਣੀ ਫੈਮਿਲੀ ਦਾ ਨਜ਼ਰ ਨਹੀਂ ਮਿਲਾ ਸਕਦਾ, ਫੈਮਿਲੀ ਫਿਲਮ ਹੈ। ਦੂਜਾ ਮਸਲਾ ਇਹ ਵੀ ਹੈ ਕਿ ਯਾਰ ਮੈਂ ਲੋਕਾਂ ਨੂੰ ਇਹ ਨਹੀਂ ਲੱਗੂਗਾ ਕਿ ਮੈਂ ਇਹੋ ਜਿਹੀ ਫਿਲਮ ਤੇ ਪੈਸੇ ਕਿਉਂ ਖਰਚੇ, ਬਹੁਤ ਵਾਰ ਫਿਲਮ 'ਚ ਕੱਢਣ ਪਾਉਣ ਨੂੰ ਕੁਝ ਨਹੀਂ ਹੁੰਦਾ।
ਹੂੰ ਹੂੰ
ਸੋ ਉਹ ਵੱਡਾ ਮਸਲਾ ਵੀ ਹੈ। ਇੱਕ ਤਾਂ ਇਹ ਮਸਲਾ ਹੋਇਆ ਕਿ ਫੈਮਿਲੀ ਨਾਲ ਬਹਿ ਕੇ ਦੇਖ ਸਕਦੇ ਕਿ ਨਹੀਂ ਦੇਖ ਸਕਦੇ। ਦੂਜਾ ਮਸਲਾ ਇਹ ਹੈ ਕਿ ਅਸੀਂ ਇੰਨਾ 2 ਘੰਟੇ ਵੀ ਦਿੱਤੇ ਤੇ ਪੈਸੇ ਵੀ ਦਿੱਤੇ, ਨਿਕਲਿਆ ਕੁਛ ਹੈ ਨਹੀਂ, ਅਸੀਂ ਕਿਉਂ ਟਾਈਮ ਵੇਸਟ ਕੀਤਾ ਆਪਣਾ, ਅਸੀਂ ਕਿਉਂ ਪੈਸੇ ਵੇਸਟ ਕੀਤੇ।
ਉਹਦਾ ਕੋਈ ਨਿਕਲਿਆ ਕਿ ਨਹੀਂ? ਹੂੰ
ਸੋ ਇੱਕ ਐਸੀ ਫਿਲਮ ਹੈ, ਕਿਉਂਕਿ ਸਿਨੇਮਾ ਬਹੁਤ ਸਾਰੇ ਲੋਕਾਂ ਨੂੰ ਅੱਜ ਲੱਗਦਾ ਹੈ ਕਿ ਸਿਨੇਮਾ ਨਾ ਮਨੋਰੰਜਨ ਦਾ ਸਾਧਨ ਹੈ, ਟਾਈਮ ਪਾਸ ਦਾ ਸਾਧਨ ਹੈ, ਪਰ ਮੈਂ ਇਹ ਗੱਲ ਸਮਝਦਾ ਕਿ ਸਿਨੇਮਾ ਕੋਲ ਅਥਾਹ ਸ਼ਕਤੀ ਹੈ ਕਿਸੇ ਯੁੱਗ ਨੂੰ ਬਦਲਣ ਦੀ।
ਹੂੰ ਹੂੰ
ਸਿਨੇਮਾ ਨਵੇਂ ਸਮਾਜ ਦੀ ਸਿਰਜਣਾ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਸਹਾਈ ਅਦਾ ਕਰ ਸਕਦਾ ਹੈ। ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਸਾਡੇ ਵਿਦਵਾਨ ਲੋਕ ਆਪਣੀ ਜ਼ਿੰਦਗੀ ਦੇ ਤਲਖ ਤਜਰਬੇ ਕਿਤਾਬਾਂ 'ਚ ਲਿਖ ਕੇ ਚਲੇ ਗਏ, ਬੱਚਿਆਂ ਕੋਲ ਕਿਤਾਬਾਂ ਪੜ੍ਹਨ ਦਾ ਸਮਾਂ ਨਹੀਂ, ਪਰ ਉਹ ਜਿਹੜਾ ਲਿਖਿਆ ਹੋਇਆ ਗਿਆਨ ਉਹਨਾਂ ਦਾ ਉਹ ਨਵੀਂ ਪੀੜ੍ਹੀ ਤੱਕ ਕਿਵੇਂ ਆਵੇ ਜਿਹੜੇ ਬੱਚਿਆਂ ਨੇ 5 ਸਾਲ ਬਾਅਦ ਜੰਮਣਾ ਹੈ। ਮੈਨੂੰ ਲੱਗਦਾ ਸਿਨੇਮਾ ਉਸ ਚੀਜ਼ ਨੂੰ ਕੈਰੀ ਕਰ ਸਕਦਾ ਹੈ, ਉਹ ਅਗਲੀ ਜਨਰੇਸ਼ਨ ਤੱਕ ਲੈ ਕੇ ਜਾ ਸਕਦਾ ਹੈ। ਸੋ ਇਸ ਸਮੇਂ ਸਿਨੇਮੇ ਕੋਲੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਸਾਨੂੰ ਇਹ ਜ਼ਿੰਮੇਵਾਰੀ ਚੰਗੀ ਤਰੀਕੇ ਨਾਲ ਨਿਭਾਉਣੀ ਚਾਹੀਦੀ ਹੈ। ਫਿਲਮ ਬਣਾਉਣਾ ਬੱਚਿਆਂ ਦੀ ਖੇਡ ਨਹੀਂ ਹੈ, ਫਿਲਮ ਬਣਾਉਣਾ ਜ਼ਿੰਮੇਵਾਰੀ ਦਾ ਕੰਮ ਹੈ। ਜੇ ਮੇਕਰ ਜ਼ਿੰਮੇਵਾਰੀ ਨਾਲ ਕੰਮ ਕਰਦਾ ਹੈ ਤਾਂ ਇਹ ਇੱਕ ਬਹੁਤ ਵੱਡੀ ਚੀਜ਼ ਹੈ ਤੇ ਇਹ ਇੱਕ ਸਾਡੇ ਸਮਾਜ ਨੂੰ ਸੋਹਣਾ ਤੇ ਚੰਗਾ ਨਰੋਆ ਸਮਾਜ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਸਹਾਈ ਅਦਾ ਕਰਦੀ ਹੈ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਉਮੀਦ ਕਰਦੇ ਹਾਂ ਕਿ ਸਿਨੇਮੇ ਦੇ ਸੁਨੇਹੇ ਜਿਹੜੇ ਚੰਗੇ ਜਾਣਗੇ ਤੇ ਲੋਕ ਵੀ ਉਹਨੂੰ ਹੌਸਲਾ ਦਿੰਦੇ ਰਹਿਣਗੇ। ਟਾਈਮ ਦਿੱਤਾ, ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਜੀ।
ਮਲਕੀਤ ਰੌਣੀ ਜੀ ਨਾਲ ਗੱਲਬਾਤ ਕਰਕੇ ਚੰਗਾ ਲੱਗਿਆ। ਇਹਨਾਂ ਨੇ ਥੀਏਟਰ ਤੋਂ ਉੱਠ ਕੇ ਜਿੱਥੇ ਵੀ ਸਮਾਜ ਨੂੰ ਲੋੜ ਪਈ ਹੈ ਤੇ ਇਹਨਾਂ ਨੇ ਅਦਾਕਾਰ ਹੋਣ ਦੇ ਨਾਲ ਨਾਲ ਸਮਾਜ ਦੇ ਚੰਗੇ ਨਾਗਰਿਕ ਹੋਣ ਦਾ ਫਰਜ਼ ਵੀ ਮੁੱਢਲੇ ਕਤਾਰਾਂ 'ਚ ਅਦਾ ਕੀਤਾ ਹੈ। ਸੋ ਇਸ ਤਰ੍ਹਾਂ ਦੀਆਂ ਫਿਲਮਾਂ ਤੇ ਇਸ ਤਰ੍ਹਾਂ ਦੀਆਂ ਕਹਾਣੀਆਂ ਨੂੰ ਸਾਨੂੰ ਐਪਰੀਸ਼ੀਏਟ ਕਰਨ ਦੀ ਲੋੜ ਹੈ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।